ਖੂਨ ਕਿਉਂ ਬੇਦੋਸ਼ੀਆਂ ਦਾ ਡੋਲਦੇ? ਦੇਖ ਕੇ ਦਿਆਲਾ ਜੀ ਨੇ ਬੋਲਦੇ, ਖੂਨ ਕਿਉਂ ਬੇਦੋਸ਼ੀਆਂ ਦਾ ਡੋਲਦੇ? ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਸਿੱਖ ਨੂੰ, ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਦੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਉਸ ਤੋਂ ਬਾਅਦ ਭਾਈ ਜੈਤਾ ਜੀ ਦੱਸਦੇ ਨੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿਸ ਤਰ੍ਹਾਂ ਹੁੰਦੀ ਹੈ। ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ।
ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ।
ਤੇਗ ਦੇ ਤਣੀ ਤੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ। ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਜ਼ੋਰ ਦੀ ਹਨੇਰੀ ਕਾਲੀ ਆਈ ਸੀ।
ਧੜ ਨਾਲੋਂ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਕਾਲੀ ਆਈ ਸੀ। ਸੁੰਦਰ ਰੁਮਾਲੇ 'ਚ ਲਪੇਟ ਕੇ, ਸੁੰਦਰ ਰੁਮਾਲੇ ਵਿੱਚ ਲਪੇਟ ਕੇ, ਜੈਤਾ ਜੀ ਨੇ ਗੁਰਾਂ ਦੇ ਸੀਸ ਨੂੰ ਉਠਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ,
ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਉਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਓਹੀਓ ਕਰਤਾਰ ਜੀ।
ਉਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਓਹੀਓ ਕਰਤਾਰ ਜੀ।
ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ, ਹਾਂ ਸੀਸ ਨੂੰ, ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਤੁਹਾਡੇ ਕੋਲੇ ਪਹੁੰਚਿਆ ਹਾਂ ਮੰਜ਼ਲਾਂ ਨੂੰ ਮਾਰ ਜੀ। ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਪਹੁੰਚਿਆ।